ਕਹਿੰਦੇ ਵੀਜ਼ਾ ਦੇਣ ਵਾਲੇ ਬਾਬੇ ਦਾ ਰੌਲਾ ਪੈ ਗਿਆ। ਵੀਜ਼ਾ ਦੇਣ ਵਾਲੇ ਬਾਬੇ ਦੇ ਮਗਰ ਪੈ ਗਈਆਂ ਬੁੜੀਆਂ ਤੇ ਕਹਿੰਦੀਆਂ ਸਾਡਾ ਵੀਜ਼ਾ ਲੱਗਿਆ ਕਿਉਂ ਨਹੀਂ ਗਾ, ਤੇ ਵੀਜ਼ਾ ਹੋ ਗਿਆ ਰਿਫਿਊਜ਼। ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਬਾਬੇ ਕੋਲੇ ਜਾਂਦੇ ਆ, ਬਾਬਾ ਫੂਕ ਮਾਰਦਾ, ਉੱਤੇ ਕੁਛ ਨਾ ਕੁਛ ਲਿਖਦਾ ਤੇ ਕਹਿੰਦੇ ਵੀਜ਼ਾ ਲੱਗ ਜਾਂਦਾ। ਕੁਝ ਟਾਈਮ ਪਹਿਲਾਂ ਇੱਕ ਫਿਲਮੀ ਐਕਟਰ ਆ, ਭੈਣ ਆ, ਉਹਨੇ ਜਿਹੜਾ ਐਕਸਪੋਜ਼ ਕੀਤਾ ਸੀ ਬਾਬੇ ਨੂੰ ਕਿ ਮੈਂ ਬਾਬੇ ਕੋਲੇ ਗਈ ਸੀ, ਮੈਂ ਬਾਬੇ ਨੂੰ ਕਿਹਾ ਸੀ ਵੀਜ਼ਾ ਲੱਗਣਾ ਚਾਹੀਦਾ। ਬਾਬਾ ਕਹਿੰਦਾ ਵੀ ਐਤਕੀ ਵੀਜ਼ਾ ਲਾ ਦਿਓ, ਲੱਗੂ, ਵੀਜ਼ਾ ਤਾਂ ਲੱਗਿਆ ਪਿਆ ਤੁਹਾਡਾ, ਮੇਲ ਚੈੱਕ ਕਰੋ। ਤੇ ਮੇਲ ਚੈੱਕ ਕੀਤੀ ਤਾਂ ਵੀਜ਼ਾ ਰਿਫਿਊਜ਼ ਹੋਇਆ ਪਿਆ ਸੀ। ਬਾਬਾ ਕਹਿੰਦਾ ਫੇਰ ਲਾ ਦਿਓ, ਵੀਜ਼ਾ ਫੇਰ ਰਿਫਿਊਜ਼ ਹੋ ਗਿਆ। ਬਾਬਾ ਕਹਿੰਦਾ ਫੇਰ ਲਾ ਦਿਓ, ਵੀਜ਼ਾ ਫੇਰ ਰਿਫਿਊਜ਼ ਹੋ ਗਿਆ। ਤੇ ਹੁਣ ਤੁਸੀਂ ਆਪ ਸਿਆਣੇ ਹੋ ਵੀ ਇਹਨਾਂ ਦਾ ਸਿਸਟਮ ਚੱਲਦਾ ਕਿਵੇਂ ਆ। 20 ਜਾਣੇ ਆ ਗਏ, 20 ਜਾਣਿਆਂ ਨੂੰ ਕਹਿਤਾ ਕਿ ਤੁਹਾਡਾ ਵੀਜ਼ਾ ਲੱਗੂਗਾ। ਉਸ ਤੋਂ ਬਾਅਦ 20 ਦੇ ਵਿੱਚੋਂ 5 ਜਾਣਿਆਂ ਦਾ ਵੀਜ਼ਾ ਆਟੋਮੈਟਿਕ ਲੱਗ ਗਿਆ, 15 ਦਾ ਰਹਿ ਗਿਆ। 15 ਨੇ ਪਾ ਲਿਆ ਰੌਲਾ, ਤੇ ਜਿਨ੍ਹਾਂ ਨੇ ਰੌਲਾ ਪਾਇਆ 15 ਨੇ, ਉਹਨਾਂ ਨੂੰ ਕੀ ਕਹਿਣਾ ਹੈ ਕਿ ਤੁਸੀਂ ਜਿਹੜਾ ਤੁਹਾਡੇ ਮਨ ਦੇ ਵਿੱਚ ਕੋਈ ਉਹੋ ਜਿਹੀ ਗੱਲ ਆਈ ਹੋਊਗੀ ਕਿ ਤੁਸੀਂ ਤਾਂ ਤੁਹਾਡਾ ਵੀਜ਼ਾ ਰਿਫਿਊਜ਼ ਹੋਇਆ। ਜੇ ਤੁਹਾਡੇ ਮਨ ਦੇ ਵਿੱਚ ਸੋਚ ਤੁਹਾਡੀ ਸਾਫ਼ ਹੁੰਦੀ, ਤੁਹਾਡਾ ਵੀਜ਼ਾ ਰਿਫਿਊਜ਼ ਨਹੀਂ ਹੁੰਦਾ ਸੀ। ਦੇਖੋ, ਉਹਨਾਂ ਦੇ ਮਨ ਸਾਫ਼ ਸੀ, ਉਹਨਾਂ ਦਾ ਵੀਜ਼ਾ ਰਿਫਿਊਜ਼ ਨਹੀਂ ਹੋਇਆ ਤੇ ਵੀਜ਼ਾ ਲੱਗ ਗਿਆ। ਉਹ ਪੰਜਾਂ ਨੇ ਗਾਂਹ ਦੱਸਣਾ 50 ਨੂੰ ਕਿ ਸਾਡਾ ਵੀਜ਼ਾ ਤਾਂ ਉੱਥੋਂ ਲੱਗਿਆ ਸੀ। 50 ਆਉਣੇ ਆ, 50 ਦੇ ਵਿੱਚੋਂ 20 ਦਾ ਫੇਰ ਵੀਜ਼ਾ ਲੱਗਣਾ ਤੇ 30 ਦਾ ਫੇਰ ਨਹੀਂ ਲੱਗਣਾ। ਉਹ 20 ਨੇ ਹੋਰ ਗਾਂਹ 50 ਨੂੰ ਦੱਸਣਾ। ਇਸ ਤਰ੍ਹਾਂ ਕਰਕੇ ਇਹਨਾਂ ਦਾ ਸਿਸਟਮ ਆ ਜਿਹੜਾ ਚੱਲੀ ਜਾਂਦਾ। ਜੇ ਮੇਰੇ ਹਿਸਾਬ ਨਾਲ ਸੋਸ਼ਲ ਮੀਡੀਆ ਬੰਦ ਹੋ ਜੇ ਤਾਂ ਇਹਨਾਂ ਦਾ ਅੱਧਾ ਸਿਸਟਮ ਜਿਹੜਾ ਬੰਦ ਹੋ ਜੇ। ਸੋ ਭਲਿਓ ਮਾਣਸੋ, ਜੇ ਐਂ ਵੀਜ਼ੇ ਲੱਗਣ ਲੱਗ ਪੈਣ ਤਾਂ ਮੇਰੇ ਹਿਸਾਬ ਨਾਲ ਏਜੰਟਾਂ ਕੋਲੇ ਲੋਕ ਜਾਣ ਹੀ ਨਾ, ਸਿੱਧਾ ਇੱਥੇ ਜਾ ਵੜਿਆ ਕਰਨ। ਤੇ ਜਿਹੜਾ ਮਾੜਾ ਮੋਟਾ ਵਰਕ ਸਿਸਟਮ ਹੈਗਾ ਦੂਜਾ ਜਿਹੜਾ ਲਿਖਤੀ ਰੂਪ ਵਾਲਾ, ਉਹ ਇਹੀ ਆਪਦੇ ਬੰਦੇ ਰੱਖ ਲਿਆ ਕਰਨ ਕੋਲੇ, ਉੱਥੇ ਹੀ ਫਾਰਮ ਭਰ ਕੇ ਉੱਥੇ ਵੀਜ਼ਾ ਲੱਗਿਆ, ਉੱਥੇ ਹੀ ਪਾਸਪੋਰਟ ਦਿੱਤਾ, ਧੜੰਮ ਗੱਲ ਨਿਬੜੀ। ਤੇ ਮੁੜ ਕੇ ਕੀ ਹੁੰਦਾ ਕਿ ਇਹੋ ਜਿਹੇ ਮੁੜ ਕੇ ਬਹੁਤ ਸਿਸਟਮ ਜਿਹੜਾ ਉਹ ਕ੍ਰੀਏਟ ਕਰ ਦਿੰਦੇ ਆ ਕਿ ਵੀਜ਼ਿਆਂ ਦਾ, ਕਿ ਹਾਂ ਇਸ ਵੀਜ਼ੇ ਤਾਂ ਲੱਗਦੇ ਆ ਤਾਂ ਇੱਥੇ ਲੱਗਦੇ ਆ। ਸੋ ਅੱਜ ਵੀਜ਼ਾ ਜਿਹੜਾ ਬਾਬੇ ਦਾ ਤਾਂ ਲੱਗ ਚੱਲਿਆ ਸੀਗਾ। ਬਹੁਤ ਸਾਰੇ ਲੋਕ ਆ ਹੋਰ ਵੀ ਜਿਹੜੇ ਇੱਥੇ ਜਾਂਦੇ ਆ, ਉਹ ਜ਼ਰੂਰ ਦੱਸਣ ਕਿ ਤੁਹਾਡਾ ਵੀਜ਼ਾ ਲੱਗਿਆ ਕਿ ਨਹੀਂ ਲੱਗਿਆ। ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਆ, ਉਹਨਾਂ ਨੂੰ ਵੀਡੀਓ ਪਾਉਣੀ ਚਾਹੀਦੀ ਆ ਕਿ ਭਾਈ ਅਸੀਂ ਇੱਥੇ ਗਏ ਸੀ, ਸਾਡਾ ਇਹ ਬਾਬਾ ਕਹਿੰਦਾ ਸੀ ਵੀਜ਼ਾ ਲੱਗ ਗਿਆ, ਪਰ ਵੀਜ਼ਾ ਰਿਫਿਊਜ਼ ਹੋ ਗਿਆ। ਸੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜਿਹੜਾ ਲੋਕ ਜਾਗਰੂਕ ਹੋਣ। ਸੋਸ਼ਲ ਮੀਡੀਆ ਦਾ ਇੰਨਾ ਕੁ ਫਾਇਦਾ ਤਾਂ ਉਠਾਓ ਨਾ। ਜੇ ਬਾਬੇ ਫਾਇਦਾ ਉਠਾਉਂਦੇ ਆ ਸੋਸ਼ਲ ਮੀਡੀਆ ਦਾ, ਸੋਸ਼ਲ ਮੀਡੀਆ 'ਤੇ ਉਹੀ ਵੀਡੀਓ ਪਾਉਣਗੇ ਜਿਹਦਾ ਵੀਜ਼ਾ ਆਇਆ ਹੋਊਗਾ। ਜਿਹਦਾ ਵੀਜ਼ਾ ਰਿਫਿਊਜ਼ ਹੋਇਆ ਉਹ ਕਦੇ ਵੀਡੀਓ ਨਹੀਂ ਪਾਊਗੀ। ਉਹ ਵੀਡੀਓ ਹਾਈਲਾਈਟ ਹੁੰਦੀ ਆ। ਸਰਕਾਰਾਂ ਵੀ ਇਹਨੂੰ ਪ੍ਰਮੋਟ ਕਰਦੀਆਂ ਤਾਂ ਕਿ ਉਹਨਾਂ ਦਾ ਤੁਹਾਨੂੰ ਪਤਾ ਵੋਟ ਬੈਂਕ ਹੁੰਦਾ, ਉਹਨਾਂ ਨੇ ਵੋਟ ਬੈਂਕ ਆਪਦਾ ਵਧਾਉਣਾ ਹੁੰਦਾ।
ਸੋ ਇਹ ਇੱਦਾਂ ਕਰਕੇ ਇਹ ਜਿਹੜਾ ਆਪਦਾ ਡੇਰਾਵਾਦ ਆ ਜਿਹੜਾ ਉਹਨੂੰ ਬਹੁਤ ਸਾਰਾ ਵਧਾ ਵਧਾ ਲੈਂਦੇ ਆ। ਅਤੇ ਪਰ ਆਪਣੇ ਵਾਲੇ ਜਿਹੜੇ ਹੁੰਦੇ ਉਹ ਮਤਲਬ ਸੱਚੇ ਅਤੇ ਸੁੱਚੇ ਹੁੰਦੇ ਆ। ਉਹਨਾਂ ਨੇ ਇਹ ਕਹਿਣਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਹਰੇ ਨਤਮਸਤਕ ਹੋਵੋ, ਇਹਨਾਂ ਸਾਹਮਣੇ ਅਰਦਾਸ ਬੇਨਤੀ ਕਰੋ, ਸੱਚੇ ਮਨੋਂ ਅਰਦਾਸ ਬੇਨਤੀ ਕਰੋ, ਤੁਹਾਡੀ ਅਰਦਾਸ ਬੇਨਤੀ ਜ਼ਰੂਰ ਪੂਰੀ ਹੋਊਗੀ ਅਤੇ ਤੁਹਾਡਾ ਵੀਜ਼ਾ ਵੀ ਲੱਗੂਗਾ, ਤੁਹਾਡੇ ਸਾਰੇ ਜਿਹੜੇ ਦੁੱਖ ਆ ਉਹ ਵੀ ਦੂਰ ਹੋਣਗੇ। ਪਰ ਇਹ ਕਹਿੰਦੇ ਆ ਕਿ ਨਾ, ਉੱਥੇ ਨਹੀਂ, ਤੁਸੀਂ ਸਾਡੇ ਕੋਲ ਆਓ, ਅਸੀਂ ਸਾਈਨ ਕਰਾਂਗੇ, ਅਸੀਂ ਫੂਕ ਮਾਰਾਂਗੇ, ਫੇਰ ਜਾ ਕੇ ਕਿਤੇ ਤੁਹਾਡਾ ਵੀਜ਼ਾ ਲੱਗੂਗਾ, ਨਹੀਂ ਤੁਹਾਡਾ ਵੀਜ਼ਾ ਨਹੀਂ ਲੱਗਣਾ, ਜਿੱਥੇ ਮਰਜ਼ੀ ਤੁਰੇ ਫਿਰੋ। ਇਹ ਅਗਲੇ ਦੇ ਮਨ ਦੇ ਵਿੱਚ ਇੱਥੋਂ ਤੱਕ ਬਹਾ ਦਿੰਦੇ ਆ ਕਿ ਹਾਂ ਇਹੀ ਹੋਊਗਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਵੱਧ ਤੋਂ ਵੱਧ ਜਾਗਰੂਕ ਰਹੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਡੇਰਾਵਾਦ ਵਧਿਆ ਹੋਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਡੇਰਾਵਾਦ ਆ ਜਿਹੜਾ ਉਹ ਵੱਧ ਤੋਂ ਵੱਧ ਵਧੂਗਾ। ਤੁਹਾਡੇ ਵੀਜ਼ੇ ਆ ਜਿਹੜੇ ਲੱਗੇ ਲਗਾਏ ਵੀਜ਼ੇ ਇਸੇ ਤਰ੍ਹਾਂ ਰਿਫਿਊਜ਼ ਹੁੰਦੇ ਰਹਿਣਗੇ। ਸਤਿ ਸ਼੍ਰੀ ਅਕਾਲ ਜੀ।